ਹਾਂਜੀ, ਹੋਰ ਕੀ ਹਾਲ ਆ ਜੱਟੋ? ਮੈਂ ਤੁਹਾਨੂੰ ਦੱਸਿਆ ਸੀ ਵੀ ਪਿਛ- ਫੋਟੋਗ੍ਰਾਫੀ ਸਮੇਂ ਦੌਰਾਨ ਪਿਛਲੇ ਪੱਚੀ ਛੱਬੀ ਸਾਲਾਂ ਦੇ ਵਿੱਚ ਮੇਰੇ ਹਰੇਕ ਕੈਟਾਗਰੀ ਦੇ ਸੱਜਣ ਮਿੱਤਰ ਰਹੇ ਆ, ਧਾਰਮਿਕ ਵੀ, ਸਮਾਜਿਕ, ਆਰਥਿਕ, ਰਾਜਨੀਤਿਕ ਤੇ ਸਾਰੀ ਕਿਸਮ ਦੇ। ਤੇ ਇੱਕ ਵਾਰੀ ਇੱਕ ਨਾ ਅਜੀਬ ਹੀ ਬਰਾਤ 'ਚ ਮੈਨੂੰ ਜਾਣਾ ਪੈ ਗਿਆ। ਹੁਣ ਉਹ ਸਾਡਾ ਯਾਰ ਸੀ ਵੀ ਉਹ ਪੱਚੀ ਸਾਲ ਪਹਿਲਾਂ ਆ ਬਿਮਾਰੀ ਕੋਹੜ ਜਿਹੜਾ ਚੱਲਿਆ ਇਹ ਨਸ਼ਾ ਸਮੈਕ ਦਾ, ਚਿੱਟੇ ਦਾ ਨਾਂ ਬਾਅਦ ਚ ਆਇਆ, ਪਹਿਲਾਂ ਸਮੈਕ ਦਾ ਹੀ ਚੱਲਦਾ ਤਾ ਇਹ ਨਾਂ। ਉਹ ਧੂਣੀ ਜਿਹੀ ਧਖਾ ਕੇ ਥੱਲੇ ਕਰਦੇ ਕੁਰਦੇ ਹੁੰਦੇ। ਤੇ ਮੈਨੂੰ ਨਹੀਂ ਉਹਦੇ ਬਾਰੇ ਪੂਰੀ ਨੌਲੇਜ ਨਹੀਂ ਹੈਗੀ, ਤੇ ਪਰ ਉਹ ਮੇਰਾ ਹੁਣ ਸੱਜਣ ਹੈ ਵਿਚਾਰਾ, ਬੰਦਾ ਵਧੀਆ ਵਾ, ਪੈਸੇ ਵਾਲਾ, ਜ਼ਮੀਨ ਜਾਇਦਾਦ ਵਾਲਾ ਸੀ, ਤੇ ਉਹ ਵੀ ਵਿਚਾਰਾ ਫਸੇ ਗਿਆ। ਹੁਣ ਉਹਦੇ ਵੱਸ ਦੀ ਖੇਡ ਤੇ ਹੈਗੀ ਨਹੀਂ, ਉਹ ਵੀ ਵਿਚਾਰਾ ਇਤਨੇ ਫਸ ਫੁਸ ਗਿਆ ਜਾਂ ਫਸਾਦਾ ਗਏ ਨੇ, ਚਲੋ ਸ਼ੌਂਕ ਨਾਲ ਫਸ ਗਿਆ, ਕਿਸ ਤਰ੍ਹਾਂ ਫਸ ਗਿਆ। ਉਹਦੀ ਬਰਾਤ, ਨਾਂ ਨਹੀਂ ਆਪਾਂ ਲੈਣਾ ਇਹ 'ਚ, ਇਹ ਤੁਹਾਨੂੰ ਪਤਾ ਕੰਮ ਮਸਲਾ ਹੋ ਜਿਹਾ ਨਾ। ਤੇ ਆਮ ਤੇ ਹੀ ਜਦੋਂ ਕਿਸੇ ਨੂੰ ਉਹਨਾਂ ਨਾਂ ਲੈ ਕੇ ਠੋਕਦਾ ਸਿੱਧੂ ਮੂਸੇਵਾਲਾ, ਜਿੱਥੇ ਅਸੀਂ ਠੋਕਣਾ ਹੋਵੇ ਤੇ ਨਾਂ ਲੈ ਕੇ ਠੋਕਦੇ ਹਾਂ। ਹਾਂ, ਆਨਲਾਈਨ ਫੇਸਬੁੱਕਾਂ WhatsApp ਤੇ ਅਸੀਂ ਨਾਂ ਲੈ ਕੇ ਬੰਦੇ ਨੂੰ ਦੱਸ ਦਿੰਦੇ ਹਾਂ। ਤੇ ਕਈਆਂ ਥਾਵਾਂ ਤੇ ਇੱਜ਼ਤ ਪੱਤ ਦੀਆਂ ਕਈ ਗੱਲਾਂ ਹੋ ਜਾਂਦੀਆਂ। ਤੇ ਉਹਦੀ ਨਾ ਬਰਾਤ ਤੇ ਚਲੋ ਮੈਂ ਹੀ ਤੇ ਮੁੰਡੇ ਤਿਆਰ ਕਰਨੇ ਹੁੰਦੇ, ਤੁਹਾਨੂੰ ਪਤਾ, ਮੈਂ ਉਹਨਾਂ ਦੇ ਨਾਲ ਮੈਂ ਹੀ ਪੱਗ ਬੰਨ੍ਹਣੀ, ਮੈਂ ਹੀ ਇਹਨਾਂ ਨੂੰ ਸ਼ਿੰਗਾਰਨਾ ਸ਼ਿੰਗੂਰਨਾ, ਸਿਹਰੇ ਸੂਰੇ ਲਾਉਣੇ, ਸਿਹਰੇ ਤੋਰਨੇ ਤਾਰਨੇ, ਹੈਂ। ਤੇ ਉਹਨੂੰ ਮੈਂ ਸਾਰਾ ਤਿਆਰ ਤੂਰ ਕਰ ਲਿਆ ਤੇ ਮੈਨੂੰ ਆਂਦਾ, ਪਹਿਲਾਂ ਹੀ ਉਹਨੇ ਮੇਰੇ ਨਾਲ ਗੱਲ ਕੀਤੀ, ਆਂਦਾ ਬਾਜ ਵੀਰ ਗੱਲ ਇਸ ਤਰ੍ਹਾਂ ਹੀ ਤੇ ਮੈਂ ਕਈ ਵਾਰੀ ਪ੍ਰੋਗਰਾਮ ਕਰਨਾ ਹੁੰਦਾ ਸੀ, ਤੇ ਇਹ ਹੁਣ ਤੂੰ ਲਾ ਲਾ ਹਿਸਾਬ, ਤੇ ਨਹੀਂ ਤੇ ਮੇ- ਮੈਂ ਮੇਰੇ ਤੋਂ ਨਹੀਂ ਪ੍ਰੋਗਰਾਮ ਵਿਆਹ ਹੋਣਾ। ਤੇ ਮੈਂ ਕਿਹਾ ਯਾਰ ਇਹ ਬੜਾ ਸਿਆਪਾ। ਤੇ ਪਹਿਲਾਂ ਤਾਂ ਮੈਨੂੰ ਸਵੇਰੇ ਤੜਕੇ ਆਂਦਾ ਨਵਾਈ ਧਵਾਈ ਦੇ ਆ, ਮੇਰੇ ਕੰਨਾਂ 'ਚ ਦੱਸੀ, ਆਂਦਾ ਮੈਨੂੰ ਅੱਜ ਦਾ ਦਿਨ ਤੂੰ ਕਢਾਉਣਾ ਹੀ। ਹੁਣ ਮੈਂ ਤੇ ਬੱਝ ਗਿਆ ਰਿਸ਼ਤੇਦਾਰਾਂ ਦੇ ਅੱਗੋਂ ਪਿੱਛੋਂ, ਤੇ ਮੈਂ ਜਿੱਥੇ ਮਰਜ਼ੀ ਕਰਦਾ ਫਿਰਾਂ ਪ੍ਰੋਗਰਾਮ ਹੋ ਰਿਹਾ, ਅੱਜ ਤੇ ਵਿਆਹ ਵਾ, ਅੱਜ ਮੈਂ ਕਿਸ ਤਰ੍ਹਾਂ ਕਰ- ਸਰੂੰਗਾ, ਅੱਜ ਤੂੰ ਮੇਰਾ ਸਾਰਨਾ ਹੀ ਤੇ ਤੇਰੇ ਤੇ ਮੈਨੂੰ ਮਾਣ ਬੜਾ ਹੀ ਜਾਂਦਾ, ਮਾਣ ਬੜਾ ਹੀ ਜਾਂਦਾ, ਅੱਜ ਮੇਰਾ ਟਾਈਮ ਤੂੰ ਕਢਾ ਦੀ। ਮੈਂ ਚੱਲ ਕੋਈ ਨਹੀਂ ਯਾਰ, ਹੁਣ ਗੱਡੀ ਤੇ ਮਿਲੇ ਜਿੱਥੇ ਤਿੰਨ ਸੌ ਪੈਂਹਠ ਦਿਨ ਕਰਦਾ ਤੇ ਹੁਣ ਇੱਕ ਦਿਨ ਮੇਰੇ ਨਾਂ ਤੇ ਹੀ ਲਾ ਲਾ, ਫਿਰ ਹੋਰ ਕੀ, ਫਿਰ ਮੈਨੂੰ ਤੇ ਝੂਠ ਸੱਚ ਮਾਰਨੇ ਪੈਣੇ ਮਾਵਾਂ ਪਿਓਾਂ ਕੋਲ, ਸਾਰਿਆਂ ਕੋਲ, ਵੀ ਅੱਜ ਦੀ ਉਹਨਾਂ ਦੀ ਕਢਾਉਣੀ ਪੈਣੀ ਹੈ, ਹੁਣ ਵਿਆਹ ਥੋੜ੍ਹੀ ਖਰਾਬ ਕਰਨਾ। ਤੇ ਉਹਨੂੰ ਜੇ ਮੈਂ ਤਿਆਰ ਤੂਰ ਕੀਤਾ ਨਾ, ਪਹਿਲਾਂ ਤਾਂ ਉਹਨੇ ਚਲੋ ਸਖਤੇ ਆਪਦਾ ਪ੍ਰੋਗਰਾਮ ਕਰ ਲਿਆ ਸੀ, ਇੱਕ ਨਾਲ ਸੈੱਟ ਸੁੱਟ ਕਰਕੇ ਉਹਨੇ ਨਵਾਈ ਧਵਾਈ ਵਟਣੇ ਵਟਣੇ ਚੰਗੇ ਚੜਾ ਲਏ ਇਸ ਤਰ੍ਹਾਂ, ਹੈ ਐ ਜੈਨ ਹੋ ਗਿਆ ਪੂਰਾ। ਤੇ ਮੈਨੂੰ ਆਂਦਾ ਵੀ ਬਾਜ ਵੀਰ, ਜਦੋਂ ਨਵਾਈ ਧੋਈ ਤੋਂ ਜਦੋਂ ਸਿਹਰੇ ਦਾ ਟਾਈਮ ਹੁੰਦਾ ਵਾ, ਆਂਦਾ ਬਾਜ ਫੇਰ ਜੀ ਜਿਹਾ ਕੀਤਾ ਤੇ ਕਿੱਦਾਂ ਕਰੀਏ? ਆਂਦਾ ਪੋਜ ਨਹੀਂ ਕਰਨੇ ਤੂੰ ਜਿਹੜੇ ਇਕੱਲੇ ਨੇ ਪੋਜ ਕਰਦੇ ਹੁੰਦੇ? ਮੈਂ ਕਿਹਾ ਕਰਦੇ ਆ।
ਆਂਦਾ ਬਾਹਰ ਕੱਢ ਸਾਰਿਆਂ ਨੂੰ ਘਰੋਂ, ਅਹ ਬ- ਕਮਰੇ ਚੋਂ ਬਾਹਰ ਕੱਢ ਦੇ, ਆਪਾਂ ਪੋਜ ਕਰੀਏ ਦੋਵੇਂ ਜਣੇ। ਆ ਮੈਂ ਵੀ ਆਖਤਾ ਸਾਰੇ ਬਾਹਰ ਕੱਢਤੇ, ਮੈਂ ਹੀ ਪੋਜ ਕਰ ਲਈਏ ਇਕੱਲੇ ਦੇ ਮੁੰਡੇ ਦੇ ਸਿਹਰੇ ਕਲਗੀ ਨਾਲ, ਬਾਹਰ ਚਲੋ ਸਾਰੇ। ਅਸੀਂ ਅਸੀਂ ਕਰ ਲਏ। ਉਹਨੂੰ ਉਹਨੇ ਆਪਣਾ ਉਹ ਲਾ ਲਿਆ, ਧੂੰਆਂ ਦਿਖਾ ਲਿਆ, ਤੇ ਉਹਦਾ ਪਿਓ ਬੂਹੇ ਨੂੰ ਲੱਤਾਂ ਮਾਰੀ ਜਾਵੇ, ਉਹਨੂੰ ਥੋੜਾ ਸ਼ੱਕ ਹੋਊਗਾ। ਉਹਦਾ ਜੰਜ ਲੇਟ ਹੋਣ ਡਈ, ਕੀ ਕਰਨ ਡੇ ਜੇ ਬਾਜ, ਉਹ ਬਾਜ ਪੁੱਤ ਕੀ ਕਰਨ ਡਿਆ ਜੀ ਯਾਰ, ਚਲੋ ਚੱਲੀਏ ਜੰਜ। ਤੇ ਚਲੋ ਮੈਂ ਕਿਹਾ ਵੀ ਗੱਲ ਸੁਣਾ, ਬਾਹਰ ਸਾਰੀਆਂ ਭੂਆ ਮਾਸੀਆਂ ਇਹ ਉਹ ਸਾਰੀ ਰਿਸ਼ਤੇਦਾਰੀ ਜਿਹੜੀ ਆਉਂਦੀ ਸਿਰ ਤੇ, ਬੱਸ ਕਰ ਹੁਣ ਹੋ ਗਿਆ ਨਾ ਸੈੱਟ। ਆਂਦਾ ਹੁਣ ਹੁਣ ਹੋ ਗਿਆ ਹੀ, ਆਂਦਾ ਮੈਂ ਹੁਣ ਆਂਦਾ ਹੁਣ ਆਂਦਾ ਮੈਂ ਜੰਜੇ ਘੋੜੀ ਚੜ ਜਾਣਾ ਹੀ ਆਂਦਾ, ਚੜ ਜਾਣਾ ਹੀ ਆਂਦਾ। ਸੈੱਟ ਸੁੱਟ ਗਿਆ ਹੋ ਗਿਆ ਦਾ, ਮੈਂ ਹੁਣ ਘੋੜੀ ਚੜ ਜਾਣਾ ਹੀ ਆਂਦਾ। ਐ ਜਾਗ ਗਿਆ ਕਿ ਚਲੋ ਤੇ ਮੈਂ ਇਹ ਆਪਣਾ ਪ੍ਰੋਗਰਾਮ ਕਰਾਇਆ, ਸਾਰਾ ਕੁਝ ਸੈੱਟ ਸੁੱਟ ਕੀਤਾ, ਗਏ, ਮਿਲਣੀਆਂ ਹੋਈਆਂ, ਚਾਹ ਪੀਤੀ। ਤੇ ਅਹ ਤੁਹਾਨੂੰ ਪਤਾ ਸਵੇਰੇ ਜੇ ਮੰਨ ਲਓ ਦਸ ਵਜੇ ਵੀ ਗਏ ਹੋਵਾਂਗੇ ਤੇ ਬਾਰਾਂ ਸਾਢੇ ਬਾਰਾਂ ਹੋ ਜਾਂਦੇ, ਦੋ ਢਾਈ ਘੰਟੇ ਉਹਦਾ ਪ੍ਰੋਗਰਾਮ ਇੱਕ ਘੰਟੇ ਤੋਂ ਵੱਧ ਨਹੀਂ ਲੰਘਦਾ, ਡੇਢ ਘੰਟਾ ਦੋ ਘੰਟੇ ਹੱਦ, ਇੰਨਾ ਹੀ ਸਮਾਂ ਲੰਘਦਾ ਸੀ ਉਹਦਾ। ਤੇ ਲਾਵਾਂ ਤੋਂ ਪਹਿਲਾਂ ਤਾਂ ਫੇਰ ਕੋਈ ਕਰੀਏ, ਮੈਂ ਉਹ ਤੇ ਕਰਨੇ ਆ। ਤੇ ਆਂਦਾ ਕਿੱਥੇ ਕਰੀਏ ਫਿਰ? ਤੇ ਮੈਂ ਮੈਨੂੰ ਪਤਾ ਹੁਣ ਮੈਂ ਆਪਣੀ ਉਹ ਕੁੜੀ ਦੇ ਕਮਰੇ 'ਚ ਆਪਾਂ ਕਪਲ ਨਹੀਂ ਕਰਨੇ ਪੋਜ। ਕਹਿੰਦਾ ਚੱਲ ਚਲੀਏ। ਆਂਦਾ ਤੇ ਬਾਥਰੂਮ ਹੈਗਾ। ਮੈਂ ਕਿਹਾ ਬਾ- ਹੁੰਦਾ ਬਾਥਰੂਮ, ਆ ਜਾ ਚਲੀਏ। ਤੇ ਮੈਂ ਉੱਥੇ ਜਿੰਨੀਆਂ ਕੁੜੀਆਂ ਦੀਆਂ ਸਹੇਲੀਆਂ ਬੇਲੀਆਂ ਸਾਰੀਆਂ ਮੈਂ ਵੀ ਬਾਹਰ ਚਲੋ ਅਸੀਂ ਪੋਜ ਕਰਨੇ। ਤੇ ਅਸੀਂ ਪੋਜ ਕੀਤੇ। ਤੇ ਮੈਂ ਕਿਹਾ ਵੀ ਤੂੰ ਏਦਾਂ ਕਰ, ਮੈਂ ਪਹਿਲਾਂ ਸਿੰਗਲ ਕਰਦਾ ਪੋਜ ਲੜਕੀ ਦੇ, ਚਲੋ ਇੱਕ ਇੱਕ ਦੋ ਸਹੇਲੀਆਂ ਲਾਗੇ ਰੱਖ ਲਈਦੀਆਂ ਨਾ ਵੀ ਚਲੋ ਤਿਆਰ ਤੂਰ ਲਹਿੰਗਾ ਲੂੰਗਾ ਏਦਾਂ ਉੱਦਾਂ ਦਾ। ਮੈਂ ਚੱਲ ਤੂੰ ਬਾਥਰੂਮ ਆਇਆ ਨਾ, ਤੈਨੂੰ ਤੂੰ ਬਾਥਰੂਮ ਕਰ ਲਾ। ਮੈਂ ਉਹਦੇ ਪੋਜ ਕਰਦਿਆਂ ਪੰਜ ਸੱਤ ਦਸ ਮਿੰਟ ਲੰਘਾਤੇ ਤੇ ਉਹ ਆਪਣਾ ਸੈੱਟ ਸੁੱਟ ਹੋ ਗਿਆ। ਕਹਿੰਦਾ ਹਾਂ ਹੁਣ ਮੈਂ ਹੋ ਗਿਆ ਕਪਲ ਪੋਜ ਹੁਣ ਕਰੀਏ। ਮੈਂ ਚਲੋ ਕਪਲ ਪੋਜ ਕਰੀਏ। ਤੇ ਅਸੀਂ ਕਪਲ ਪੋਜ ਕਰਨ ਲੱਗ ਪਏ, ਸੈੱਟ ਸੁੱਟ ਹੋ ਕੇ ਤੁਰ ਪਿਆ। ਤੇ ਉਹ ਥੋੜੇ ਜਿਹੇ ਉੱਥੇ ਮੰਗਣ ਮੁੰਗਣ ਵਾਲੇ ਨੇ ਦੂਜਾ ਤੀਜਾ ਤੇ ਕੁਝ ਤੁਹਾਨੂੰ ਪਤਾ ਜਦੋਂ ਲਾਵਾਂ ਤੇ ਜਾਣਾ ਹੋਵੇ ਗੱਡੀ ਆਉਣ ਨੂੰ ਜਾਣੀ ਆ, ਕੁੜੀ ਵਾਲੇ ਐਂ ਬਹਿੰਦਿਆਂ ਬੂੰਦਿਆਂ ਘੰਟਾ ਡੇਢ ਘੰਟਾ ਖਰਾਬ ਕਰਤਾ। ਤੇ ਇਹ ਆਂਦਾ ਬਾਅਦ ਮੇਰੇ ਨਾਲ ਬਹਿਣਾ ਹੀ ਮੇਰੀ ਗੱਡੀ 'ਚ, ਵੇਖੋ ਵਿਆਹ ਵਾਲੀ ਗੱਡੀ 'ਚ ਮੈਨੂੰ ਤਾਂ ਤੂੰ ਮੇਰੇ ਨਾਲ ਬਹਿਣਾ ਹੀ। ਤੇ ਮੈਂ ਵੀ ਚੱਲ ਮੈਂ ਕੀ ਕਰਨਾ, ਮੈਂ ਕਿਹਾ ਮੈਂ ਤੇ ਉੱਧਰ ਮੂਵੀ ਵਾਲੇ ਫੋਟੋਗ੍ਰਾਫਰ ਉਹਨਾਂ ਨਾਲ ਬਹਿਣਾ ਤੇ ਤੁਸੀਂ ਆਪਣਾ ਪਰਿਵਾਰ ਨਾਲ ਬਹੁਤ ਚੱਲੋ ਤੇ ਉੱਥੇ ਗੁਰਦੁਆਰੇ ਚੱਲੋ, ਉੱਥੇ ਮਿਲਦੇ ਆ। ਆਂਦਾ ਨਾ ਨਾ ਤੂੰ ਮੇਰੇ ਨਾਲ ਬਹਿਣਾ ਹੀ, ਕੈ ਨਾ ਮੰਨ ਲਓ ਆਪਣਾ ਕੈਮਰੇ ਜਾਂ ਇੱਕ ਅੱਧਾ ਰੱਖ ਲਾ ਜਾਂ ਕਿਸ ਤਰ੍ਹਾਂ ਕਰਨਾ ਹੀ। ਆਂਦਾ ਮੈਂ ਅੱਜ ਤੇਰੇ ਸਹਾਰੇ ਹੀ ਹੂੰ।
ਆਂਦਾ ਜੀ ਮੈਂ ਤੇਰੇ ਸਹਾਰੇ ਹੀ ਹੂੰ। ਤੇ ਮੈਂ ਕਿਹਾ ਵੀ ਚਾਚਾ ਵਾਧੂ ਹੋ ਗਿਆ ਕਿ ਮਰਨਾ ਹੀ ਕੰਜਰਾ, ਕਿੰਨੀ ਵਾਰੀ ਕਰਨਾ ਈ? ਹੁਣ ਵੇਖੋ, ਸਵੇਰੇ ਨਹਾਈ ਧੋਈ ਤੋਂ ਪਹਿਲਾਂ ਸਿਹਰੇ ਲਾਗੇ ਹੋ ਗਿਆ ਆ, ਕੁੜੀ ਦੇ ਪੋਰਟਰੇਟ ਕਰ ਲਏ ਆ। ਤੇ ਜਦੋਂ ਅਸੀਂ ਗੁਰਦੁਆਰੇ ਚੱਲੇ ਨਾ ਲਾਵਾਂ, ਤੇ ਮੈਨੂੰ ਆਂਦਾ ਜੇ ਹੁਣ ਨਾ ਨਾ ਮੇਰਾ ਆ ਲੰਘ ਗਏ ਡੇਢ ਦੋ ਘੰਟੇ ਲੰਘ ਗਏ, ਤੇ ਹੁਣ ਇਦਾਂ ਹੀ ਵੀ ਲਾਵਾਂ ਕਰਾਉਣੀ ਹੈ ਕਿ ਨਹੀਂ ਕਰਾਉਣੀ ਆ? ਮੈਂ ਕਿਉਂ? ਆਂਦਾ ਮੈਂ ਲਾਵਾਂ ਤੇ ਡਿੱਗ ਪੈਣਾ ਹੀ। ਆਂਦਾ ਭਰਾਵਾ ਮੈਂ ਮੇਰੇ ਤੋਂ ਨਹੀਂ ਲਾਵਾਂ ਹੋਣੀਆਂ, ਮੇਰੇ ਤੋਂ ਚੌਂਕੜੀ ਨਹੀਂ ਵੱਜਣੀ। ਆਂਦਾ ਆਂਦਾ ਇੱਕ ਵਾਰ ਮੈਨੂੰ ਜੈਨ ਜਿਹਾ ਕਰਾ ਦੇ, ਵੇਖੀ ਫੇਰ ਆਂਦਾ ਮੈਂ ਲਾਵਾਂ ਕਰਦਾ। ਤੇ ਮੈਂ ਕਿਹਾ ਵੀ ਯਾਰ ਤੂੰ ਕੀ ਸਿਆਪੇ ਨੂੰ ਫੜਿਆ ਚਾਚਾ, ਕੀ ਕਰਨ ਡਿਆ? ਹੁਣ ਮੈਂ ਕਿਹਨੂੰ ਝੂਠ ਮਾਰਾਂ? ਡੈਡੀ ਨੇ ਵੀ ਗਾਲਾਂ ਕੱਢਣੀਆਂ ਵਾ, ਰਿਸ਼ਤੇਦਾਰਾਂ ਨੇ ਵੀ ਕੱਢਣੀਆਂ ਵੀ ਤੁਸੀਂ ਕੀ ਕਰਦੇ ਫਿਰਦੇ ਜੇ। ਤੇ ਮੈਂ ਤੁਹਾਨੂੰ ਦੱਸਾਂ, ਮੇਰੇ ਪ੍ਰੋਗਰਾਮ ਇਸ ਤਰ੍ਹਾਂ ਦੇ ਹੁੰਦੇ ਆ, ਪਰਿਵਾਰਕ ਹੀ ਹੁੰਦੇ ਆ, ਮਾਸੀਆਂ, ਭੂਆ, ਫੁੱਫੜ, ਡੈਡੀ, ਚਾਚੇ, ਤਾਏ ਸਾਰੇ ਮੇਰਾ, ਜਿਹੜੇ ਪਰਿਵਾਰ 'ਚ ਮੇਰਾ ਪ੍ਰੋਗਰਾਮ ਹੋਵੇ ਸਾਰੇ ਮੇਰੇ ਹੀ ਹੁੰਦੇ ਆ ਉਸ ਹਿਸਾਬ ਦਾ, ਉਹਨਾਂ ਨਾਲ ਇਦਾਂ ਹੀ ਹੁੰਦਾ ਮੇਰਾ ਕੰਮ। ਉਹ ਰਾਹ 'ਚ ਚੱਲ ਗਏ ਤੇ ਮੈਂ ਵੀ ਗਾ- ਉਹਨਾਂ ਦੇ ਆ ਗਏ ਫੋਨ ਵੀ ਗੱਡੀ ਕਿੱਥੇ ਆ, ਤੇ ਮੈਨੂੰ ਆਂਦਾ ਵੀ ਇਹ ਪ੍ਰੋਗਰਾਮ ਮੇਰਾ ਕਰਵਾ। ਤੇ ਮੈਂ ਕਿਹਾ ਵੀ ਲਾਵਾਂ ਤੇ ਚਾਚਾ ਕਰ ਲਾ, ਉਹ ਤੋਂ ਬਾਅਦ ਕਰ ਲਾਂਗੇ, ਫੇਰ ਕੋਈ ਕਰ ਲਾਂਗੇ। ਆਂਦਾ ਨਹੀਂ ਲਾਵਾਂ ਨਹੀਂ ਮੇਰੇ ਤੋਂ ਹੋਣੀਆਂ, ਮੈਂ ਡਿੱਗ ਪੈਣਾ ਹੀ। ਉਦੋਂ ਉਹਦੇ ਡੈਡੀ ਦਾ ਫੋਨ ਆ ਗਿਆ, ਬੜੇ ਫੋਨ ਖੜਕੀ ਜਾਣ, ਅਸੀਂ ਗੁਰਦੁਆਰੇ ਆ ਗਏ, ਤੁਸੀਂ ਕਿੱਥੇ ਜੇ? ਮੈਂ ਡਰਾਈਵਰ ਨੂੰ ਆਖਿਆ ਗੱਡੀ ਗਵਾ ਦੇ ਇਹ ਗਲੀਆਂ 'ਚ। ਆਂਦੇ ਅਸੀਂ ਗੁਰਦੁਆਰੇ ਆ, ਤੇ ਮੈਂ ਸਾਨੂੰ ਕੀ ਪਤਾ ਗੁਰਦੁਆਰਾ ਕਿੱਥੇ ਆ, ਅਸੀਂ ਤਾਂ ਇੱਧਰ ਗਲੀਆਂ 'ਚ ਬੜੇ ਫਿਰਦੇ ਆ, ਅਸੀਂ ਗੱਡੀ ਜਾਣ ਬੁੱਝ ਕੇ ਪੁੱਠੀਆਂ ਗਲੀਆਂ 'ਚ ਵਾੜਤੀ। ਤੇ ਉਹ ਮੈਂ ਕਿਹਾ ਆ ਭਰਾਵਾ ਲਾ ਛੇਤੀ ਪ੍ਰੋਗਰਾਮ, ਘਰ ਦੇ ਲੜਨ ਦਾ ਕੀ ਕਰਨ ਡਿਆ ਈ ਆ, ਉਹ ਗੱਡੀ 'ਚ ਤੂੰ ਦਿਖਾ ਦੇ। ਉਸ ਤਰ੍ਹਾਂ ਗੱਡੀ 'ਚ ਭੈਣਾਂ ਭੂਣਾਂ ਭੂਆ ਮਾਸੀਆਂ ਬਹਿੰਦੀਆਂ ਤੇ ਉਹਨੇ ਸਾਨੂੰ ਭਾਇਆ ਨਾਲ ਲਾਵਾਂ ਤੇ ਜਾਣ ਲਈ। ਤੇ ਮੈਂ ਹੋ ਗਿਆ ਸੈੱਟ। ਆਂਦਾ ਵੇਖੀ ਹੋਣਾ ਦਾ ਲਾਵਾਂ ਹੁੰਦੀਆਂ। ਉਹਦਾ ਡੈਡੀ ਵਿਚਾਰਾ ਉਹ ਵੀ ਬੰਦਾ ਭਗਤ ਆ, ਵਧੀਆ ਬੰਦੇ, ਵਧੀਆ ਪਰਿਵਾਰ ਸੀ। ਇੱਕ ਹੁਣ ਯਾਰ ਬੱਚਾ ਵੀ ਇਕੱਲੇ ਇਕੱਲੇ ਆਂਦਾ ਪ੍ਰੋਬਲਮ ਕਈ ਜਾਇਦਾਦ ਜ਼ਮੀਨ ਵਾਲਾ ਯਾਰ ਬੰਦਾ ਇਹ ਤੇ ਚਲ ਹੁਣ ਕੀ ਕਰੇ, ਉਹ ਫਸ ਗਿਆ ਵਿਚਾਰਾ। ਮੁੜ ਕੇ ਭਰਾਵਾ ਉਹਨਾਂ ਨੂੰ ਮੈਂ ਉਹਦੇ ਰੌਲਾ ਪਾਈ ਜਾਂਦੇ ਸੀ ਵੀ ਅਸੀਂ ਗੁਰਦੁਆਰੇ ਆ, ਬਾਬਾ ਕਾਹਲਾ ਪੈਣ ਡਿਆ, ਇਹ ਆ ਉਹ ਆ। ਮੈਂ ਸਾਨੂੰ ਗੁਰਦੁਆਰਾ ਨਹੀਂ ਲੱਭਣ ਡਿਆ, ਅਸੀਂ ਕੀ ਕਰੀਏ, ਆਉਣ ਤੇ ਦੇ ਹੁਣ ਸਹੀ ਜਿੱਥੇ ਜੇ ਅਸੀਂ ਵੀ ਤੇ ਆਉਣ ਹੀ ਦੇ। ਅਸੀਂ ਚੱਲ ਗਏ ਫਿਰ ਲਾਵਾਂ ਕਰਾ ਲਈਆਂ, ਤੇ ਲਾਵਾਂ ਕਰਾ ਲਈਆਂ ਤੇ ਉੱਥੇ ਅਹ ਕੀ ਸਿਹਰਾ ਜਿਹਾ ਇੱਕ ਬੋਲਣ ਲੱਗਾ, ਇਹ ਮੈਨੂੰ ਸੈਂਤਾ ਮਾਰੀ ਜਾਵੇ, ਆਂਦਾ ਚੱਲੀਏ, ਉਹ ਕੀ ਬੋਲਦੇ ਹੁੰਦੇ ਜੋ ਵੀ ਬਾਅਦ ਚ ਕਥਾ ਵਗੈਰਾ ਕਰਦੇ, ਇਹ ਮੈਨੂੰ ਸੈਂਤਾ ਮਾਰੀ ਜਾਵੇ, ਚੱਲੀਏ ਆਂਦਾ ਲਾਵਾਂ ਹੋ ਗਈਆਂ ਆਂਦਾ।
ਇਹ ਮੈਨੂੰ ਆ ਕੇ ਚੱਲੀਏ। ਮੈਂ ਵੀ ਮੈਂ ਹੁਣ ਮੈਂ ਕੀ ਉਹਨੂੰ ਜਿਹੜਾ ਪੜ੍ਹਨ ਦਿਆ ਜਾਂ ਕਥਾ ਕਰਨ ਦਿਆ ਜਾਂ ਸਿਹਰਾ ਲਾਉ ਮਤਲਬ ਪੜ੍ਹਨ ਦਿਆ, ਹੁਣ ਲਾਵਾਂ ਤੇ ਚਲੋ ਗੁਰੂ ਮਰਿਆਦਾ ਨਾਲ ਹੋ ਗਈਆਂ ਆਪਣੀਆਂ, ਹੁਣ ਇਹ ਨਹੀਂ ਹਟਣ ਦਿਆ ਬਾਬਾ ਇਹਨੂੰ ਆ ਤੁਹਾਡੇ ਘਰ ਦੇ ਅਮੀਰ ਬੜੇ ਸੌ ਸੌ ਦੇਈ ਜਾਂਦੇ ਤੇ ਹਟਦਾ ਨਹੀਂ ਹੂੰ ਬੋਲਣ ਮੈਂ ਕਰਾਂ। ਉਹ ਭਰਾਵਾ ਲਾਵਾਂ ਲੂਆਂ ਕੱਢੀਆਂ ਸੀ, ਸਾਰਾ ਕੁਝ ਪ੍ਰੋਗਰਾਮ ਕੱਢਿਆ ਤੇ ਰਾਹ ਫੇਰ ਉਹ ਐਂਟਰੀ ਪੈਣੀ ਸੀ, ਬੈਂਡ ਵਾਜੇ ਵੱਜਣ, ਲਾਲਾ ਲਾਲਾ ਹੋਈ ਜਾਵੇ ਤੇ ਭੰਗੜੇ ਵਾਲੇ ਭੰਗੜੇ ਪਾਉਣ ਤੇ ਇਹਦਾ ਸਿਹਤ ਸੀ ਟੁੱਟਣ ਲੱਗ ਪਿਆ। ਓਏ ਰੱਬਾ, ਮੈਨੂੰ ਆਂਦਾ ਵੀ ਲਾਵਾਂ ਤੋਂ ਬਾਅਦ ਫਿਰ ਐਸੇ ਘੰਟਾ ਦੋ ਘੰਟੇ ਲੰਘ ਹੀ ਜਾਂਦੇ ਤੁਹਾਨੂੰ ਪਤਾ। ਤੇ ਮੈਂ ਹੁਣ ਹੁਣ ਤੇ ਗੁਰੂਆ ਇਦਾਂ ਕਰ, ਹੁਣ ਬੱਸ ਕਰ, ਹੁਣ ਆਪਾਂ ਘਰ ਜਾ ਕੇ ਕਰ ਲਈ ਪ੍ਰੋਗਰਾਮ, ਹੁਣ ਆਪਾਂ ਸਟੇਜ ਤੇ ਸ਼ਗਨ ਲੈਣਾ ਲੋਕਾਂ ਤੋਂ ਤੇ ਬਾਅਦ ਰੋਟੀ ਖਾ ਕੇ ਡੋਲੀ ਤੋਰ ਕੇ ਘਰ ਜਾਣਾ, ਮੁੜ ਕੇ ਕਰ ਲਈ ਪ੍ਰੋਗਰਾਮ ਘਰ ਡੀਜੇ ਤੋਂ ਪਹਿਲਾਂ। ਆਂਦਾ ਸ਼ਗਨ ਨਹੀਂ ਲਿਆਇਆ, ਆਂਦਾ ਸ਼ਗਨ ਨਹੀਂ ਲਿਆਇਆ। ਉਹ ਮੈਨੂੰ ਘੜੀ ਮੁੜੀ ਮਿਹਣਾ ਹੀ ਇਹੋ ਜਿਹਾ ਮਾਰ ਛੱਡੇ ਵੀ ਮੈਨੂੰ ਮਜਬੂਰ ਹੋਣਾ ਪਵੇ। ਆਂਦਾ ਨਹੀਂ ਮੇਰੇ ਤੋਂ ਨਹੀਂ ਸ਼ਗਨ ਲਿਆ ਜਾਣਾ। ਫੇਰ ਜਾ ਕੇ ਉੱਥੇ ਪੋਚਾ ਪਾਚਾ ਤੇ ਬਹਾਨੇ ਡੋਲੀ ਤੁਰੀ ਐਰਾ ਵਗੈਰਾ ਤਿੰਨ ਚਾਰ ਕੰਮ ਕੀਤੇ, ਚਲੋ ਘਰ ਪਹੁੰਚੇ, ਸ਼ੁਕਰ ਆ ਮੈਂ ਕਿਹਾ ਭਰਾਵਾ ਪਾਣੀ ਪੂਣੀ ਵਾਰ ਲਿਆ ਈ ਤੇ ਐਂ ਆ ਤੇ ਉਹ ਆ ਤੇ ਜੋ ਵੀ ਆ, ਤੇ ਮੁੜ ਕੇ ਚਲੋ ਠੀਕ ਆ ਭਰਾਵਾ, ਮੈਂ ਕਿਹਾ ਵੀ ਹੁਣ ਤੂੰ ਖੁੱਲ੍ਹ ਜਾ, ਖੁੱਲ੍ਹ ਗਿਆ ਮੇਰੀ ਵੱਲੋਂ ਜੋ ਮਰਜ਼ੀ ਕਰ ਜਾ ਕਰੀ ਜਾ, ਹੁਣ ਮੈਂ ਕੀ ਕਰਾਂ, ਹੁਣ ਮੈਂ ਅੱਜ ਤੇਰੀ ਅੱਜ ਦਾ ਦਿਨ ਲੰਘਾ ਦਾਂ ਤੇਰਾ। ਆਂਦਾ ਮੁੜ ਕੇ ਜੱਫੀਆਂ ਪਾਵੇ ਮੇਰੇ ਨਾਲ, ਆਂਦਾ ਵੱਲਿਆ ਮੇਰਾ ਜੱਟ ਮੇਰਾ ਮੇਰਾ ਭਰਾ ਨੇ ਅੱਜ ਮੇਰਾ ਦਿਨ ਲੰਘਾਤਾ। ਆਂਦਾ ਉਸ ਤਰ੍ਹਾਂ ਮੇਰੇ ਰਿਸ਼ਤੇਦਾਰਾਂ ਨੂੰ ਛੱਡਣਾ ਨਹੀਂ ਅੱਜ, ਤੇ ਤੂੰ ਵਧੀਆ ਕਰਤਾ ਹੀ। ਤੇ ਮੈਂ ਆਇਆ ਤੇ ਆਪ ਮੁੜ ਕੇ ਹੁਣ ਉਹ ਲਾਈਏ ਮੁੜ ਕੇ ਆਈ ਬਾਬਾ ਨਾਨਕਾ ਲਿਆਈ ਬਾਬਾ ਨਾਨਕਾ, ਇਹੋ ਜਿਹੀਆਂ ਖੁਸ਼ੀਆਂ ਲਿਆਈ ਬਾਬਾ ਨਾਨਕਾ ਕਹੀਏ। ਮੁੜ ਕੇ ਫੇਰ ਡੀਜੇ ਤੇ ਭੰਗੜੇ ਚੱਲੇ ਹਰਾੜੇ, ਤੇ ਮੁੜ ਕੇ ਲਾੜ ਤੇ ਉਹ ਫਿਰ ਤੁਹਾਨੂੰ ਪਤਾ ਵਿਆਹ ਵਾਲਿਆਂ ਨੇ ਤੇ ਮੈਨੂੰ ਹੀ ਫੜ ਲੈਣਾ ਹੁੰਦਾ ਵੀ ਤੂੰ ਨਹੀਂ ਹੁਣ ਫੋਟੋ ਫਾਟੋ ਕਿਸੇ ਦੀ ਕਰਨੀ, ਤੂੰ ਆ ਜਾ ਹੁਣ ਆਪਾਂ ਨੱਚੀਏ ਭੁੜਕੀਏ। ਇਹੋ ਜਿਹੀਆਂ ਵੀ ਸਾਡੇ ਨਾਲ ਘਟਨਾਵਾਂ ਵਾਪਰਦੀਆਂ ਕਈ ਵਾਰੀ। ਤੇ ਹੁਣ ਅਸੀਂ ਸ਼ੁਰੂ ਤੋਂ ਯਾਰਾਂ ਦੇ ਯਾਰ ਆਂ ਯਾਰ, ਸਾਨੂੰ ਤੁਹਾਨੂੰ ਦੱਸਿਆ ਵੀ ਮੇਰੇ ਕੋਲ ਹਰੇਕ ਕੈਟਾਗਰੀ ਦਾ ਯਾਰ ਰਿਹਾ ਵਾ। ਆ ਪਿਛਲੇ ਤੀਹ ਸਾਲਾਂ 'ਚ ਹਰੇਕ ਕੈਟਾਗਰੀ ਦਾ ਯਾਰ ਆ ਤੇ ਸਾਰਿਆਂ ਦੇ ਵਿਆਹ ਹੀ ਮੈਂ ਕੀਤੇ ਆ। ਜਿਉਂ ਮੈਂ ਪੱਗਾਂ ਬੰਨ੍ਹਣੀਆਂ, ਸਿਹਰੇ ਕਲਗੀਆਂ ਲਾ ਲਾ ਸ਼ਿੰਗਾਰਨੇ। ਅਜੇ ਹੁਣ ਮੈਂ ਅਗਲੀ ਵਾਰੀ ਸੋਨਾ ਸ਼ਿੰਗਾਰਨਾ ਏ, ਉਹ ਤੁਹਾਨੂੰ ਦੱਸੂ ਕਿਸ ਤਰ੍ਹਾਂ ਸ਼ਿੰਗਾਰਿਆ ਏ ਮੈਂ। ਸੋਨਾ ਨਾਰ ਦੀ ਮੈਂ ਸ਼ਿੰਗਾਰਿਆ ਉਹ ਇੱਕ ਨਾ ਬਾਹੂਬਲੀ ਫਿਲਮ ਵਾਲਾ, ਉਹ ਹੁਣ ਵਿਹਲੇ ਟਾਈਮ ਦੱਸੂ ਮੈਂ ਕਿਸ ਤਰ੍ਹਾਂ ਸ਼ਿੰਗਾਰਿਆ ਏ। ਉਹਦਾ ਉਹਦੀ ਜੰਜ ਵੀ ਅਜੀਬ ਹੀ ਹੋਈ ਸਾਡੀ, ਦੱਸਾਂਗੇ ਉਹਦੇ ਬਾਰੇ। ਚੰਗਾ ਜੀ, ਸਤਿ ਸ਼੍ਰੀ ਅਕਾਲ। ਇਸ ਸਮਿਆਂ ਦੇ ਵਿੱਚ ਚਲੋ ਮੈਂ ਕਿ ਸਰਕਾਰ ਤੇ ਨਹੀਂ ਕਿਸੇ ਤੇ ਵੀ ਕਹਿੰਦਾ, ਸਾਰੇ ਸਰਕਾਰਾਂ ਦੀ ਨਹੀਂ ਹਿਸਾਬ ਕਿਤਾਬ ਆਪਾਂ ਲਾਉਂਦੇ, ਬਾਕੀ ਇਤਨੇ ਹੀ ਪ੍ਰੋਗਰਾਮ ਹੁੰਦੇ ਗਏ ਲੋਕਾਂ ਦੇ ਮਤਲਬ ਪੁੱਠੇ ਸਿੱਧੇ। ਵੇਖ ਲਓ ਬੜੇ ਬੜੇ ਵਧੀਆ ਮੁੰਡੇ ਕਿਹੜੇ ਕੰਮਾਂ 'ਚ ਵੜ ਗਏ ਸੀ ਜਾਂ ਕਿਸ ਤਰ੍ਹਾਂ, ਪਰ ਇਹ ਨਾ ਵੇਖ ਲਓ, ਇਹ ਸਮਿਆਂ ਦੇ ਵਿੱਚੋਂ ਦੀ ਮੈਂ ਸਾਰਿਆਂ ਦੇ ਲੰਘਿਆ। ਮੈਂ ਉੱਨੀ ਸੌ ਨੜਿਨਵੇਂ ਤੋਂ ਲੈ ਕੇ ਦੋ ਹਜ਼ਾਰ ਪੱਚੀ ਤੱਕ ਸਾਰੀਆਂ ਸਰਕਾਰਾਂ ਦੇ ਸਮੇਂ ਹੰਢਾਏ ਆ। ਪਰ ਮੇਰੇ ਕਈ ਸੱਜਣ ਮਿੱਤਰ, ਇਸ ਤਰ੍ਹਾਂ ਮੈਂ ਗੱਲ ਅੱਜ ਨਸ਼ੇ ਦੀ ਕਰਨ ਦਿਆਂ ਵਾਂ, ਚਲੋ ਮੈਂ ਨਹੀਂ ਕਹਿੰਦਾ ਵੀ ਐ ਸਰਕਾਰ ਚ ਆਇਆ ਤੇ ਇਹ 'ਚ ਨਹੀਂ ਆਇਆ, ਤੇ ਜੇ ਕਿਸ ਤਰ੍ਹਾਂ ਆਇਆ ਸੀ, ਸਾਰੀਆਂ 'ਚ ਹੀ ਆਇਆ। ਤੇ ਇੱਦਾਂ ਵਾ ਵੀ ਬੜੇ ਬੜੇ ਵਧੀਆ ਮੁੰਡੇ ਸਾਡੇ ਜਿਹੜਾ ਪੁੱਠੇ ਕੰਮਾਂ 'ਚ ਪੈ ਗਏ ਸੀ ਨਾ, ਤੇ ਬੜਾ ਦੁੱਖ ਲੱਗਦਾ ਸੀ। ਮੈਂ ਤੇ ਇਹਨਾਂ ਦੇ ਵਿੱਚ ਹੀ ਰਹਿੰਦਾ ਹਾਂ ਤੇ ਆਹ ਪ੍ਰੋਬਲਮ ਆਉਂਦੀਆਂ ਹੁੰਦੀਆਂ ਸੀ। ਕਈ ਵਧੀਆ ਵਧੀਆ ਮੁੰਡੇ ਬੜੇ ਘੈਂਟ ਘੈਂਟ ਜੁੱਸਿਆਂ ਵਾਲੇ, ਸਰੀਰਾਂ ਵਾਲੇ, ਤੇ ਜਦੋਂ ਇਹਨਾਂ ਕੰਮਾਂ 'ਚ ਫਸ ਗਏ ਨਾ, ਬੜਾ ਦੁੱਖ ਆਉਂਦਾ ਹੁੰਦਾ ਹੈ। ਤੇ ਇਹਨਾਂ ਨੂੰ ਰੁਕਣਾ ਚਾਹੀਦਾ। ਤਾਂ ਸਾਰਿਆਂ ਨੇ ਹੀ ਹੈ। ਤੇ ਮੈਂ ਤਾਂ ਨਾ ਵਲਟੋਹਾ ਸਾਹਿਬ, ਆਪਣੇ ਵਰਕਰਾਂ ਨੂੰ, ਆਪਣੇ ਬੰਦਿਆਂ ਨੂੰ ਖਿੱਚੋ ਥੋੜ੍ਹਾ ਜਿਹਾ, ਇਹ ਜਿਹੇ ਪੁੱਠੇ ਕੰਮਾਂ ਤੇ ਦਾ ਬਾਹੋ ਮੁੱਕੀ। ਜਿਸ ਤਰ੍ਹਾਂ ਦੇ ਹੁੰਦੇ ਨਾ, ਅਸੀਂ ਯਾਰਾਂ ਖਾਤਰ ਜਾਨ ਵਾਰ ਦਾਂਗੇ ਆਂਦੇ ਹੁੰਦੇ ਜੇ ਨਾ, ਮੈਂ ਤੁਹਾਡੀ ਸੁਣੀ ਇਹ ਕਰਾ ਕਰਾ ਤੁਸੀਂ ਇਹ ਕਰਾ ਆਂਦੇ, ਮੈਂ ਵੀ ਯਾਰਾਂ ਖਾਤਰ ਜਾਨਾਂ ਵਾਰਦਾ ਰਿਹਾ ਨਾ, ਯਾਰਾਂ ਖਾਤਰ ਜਾਨ ਵਾਰਦੇ ਨੇ। ਇੱਕ ਇੰਟਰਵਿਊ ਜਾਂਦੇ ਸੀ ਨਾ ਤੁਸੀਂ, ਅਸੀਂ ਯਾਰਾਂ ਖਾਤਰ ਜਾਨ ਵਾਰ ਦਾਂਗੇ। ਤੇ ਇਸ ਕਰਕੇ ਨਾ ਕੋਈ ਆ ਲਾਓ ਹਿਸਾਬ ਕਿਤਾਬ ਜਿਹਾ ਪਾਓ ਰੌਲਾ ਰੱਪਾ, ਤੇ ਚਲੋ ਆਪਾਂ ਜਾਨ ਨਾ ਵਾਰੀਏ ਤੇ ਆਪਾਂ ਜਾਨਾਂ ਬਚਾ ਹੀ ਲਈਏ ਲੋਕਾਂ ਦੀਆਂ। ਤੇ ਆਹ ਪੁੱਠੇ ਸਿੱਧੇ ਕੰਮਾਂ 'ਚ ਪੈ ਗਏ ਸੱਜਣ ਮਿੱਤਰ ਸਾਡੇ, ਬਚਾਈਏ ਇਹਨਾਂ ਨੂੰ। ਤੇ ਮੈਨੂੰ ਇਹ ਠੀਕ ਹੈ ਜੀ, ਓਕੇ, ਗੁੱਡ ਨਾਈਟ।